ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਪਰਮੇਲ ਤੇ ਤੁਹਾਡਾ ਸਵਾਗਤ ਹੈ ਚੈਨਲ punjabi vet ਵਿੱਚ। ਦੋਸਤੋ, ਅੱਜ ਆਪਾਂ ਇੱਕ ਅਹਿਮ ਵਿਸ਼ੇ ਤੇ ਗੱਲਬਾਤ ਕਰਾਂਗੇ। ਸਰਦੀਆਂ ਦਾ ਮੌਸਮ ਆ ਚੁੱਕਾ ਹੈ ਤੇ ਸਰਦੀਆਂ ਦੇ ਵਿੱਚ ਆਪਾਂ ਜੇ ਪਸ਼ੂਆਂ ਦੀ ਸਹੀ ਤਰੀਕੇ ਨਾਲ ਦੇਖਭਾਲ ਕਰੀਏ ਤਾਂ ਆਪਾਂ ਦੁੱਧ ਦੀ ਪੈਦਾਵਾਰ ਵਧਾ ਸਕਦੇ ਹਾਂ। ਤੇ ਇਸ ਵਿਸ਼ੇ ਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਹੈ ਪਾਣੀ, ਯਾਨੀ ਕਿ ਹਾਈਡਰੇਸ਼ਨ। ਆਮ ਤੌਰ ਤੇ ਸਰਦੀਆਂ ਦੇ ਵਿੱਚ ਪਸ਼ੂ ਘੱਟ ਪਾਣੀ ਪੀਂਦੇ ਹਨ। ਸਰੀਰ ਦੀਆਂ ਸਾਰੀਆਂ ਕਿਰਿਆਵਾਂ ਦੇ ਲਈ ਪਾਣੀ ਦੀ ਲੋੜ ਬਹੁਤ ਜ਼ਿਆਦਾ ਹੁੰਦੀ ਹੈ। ਜੇਕਰ ਪਸ਼ੂ ਸਰਦੀਆਂ ਦੀ ਰੁੱਤ ਵਿੱਚ ਘੱਟ ਪਾਣੀ ਪੀਂਦਾ ਹੈ ਤਾਂ ਉਸ ਨੂੰ ਕਨਸਟੀਪੇਸ਼ਨ ਯਾਨੀ ਕਿ ਕਬਜ਼, ਇੰਡਾਈਜੈਸ਼ਨ ਜਿਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ ਅਡਾਪਟ ਕਹਿ ਦਿੰਦੇ ਹਾਂ, ਵਰਗੀਆਂ ਪ੍ਰੋਬਲਮਾਂ ਹੋ ਸਕਦੀਆਂ ਹਨ। ਤੇ ਸਭ ਤੋਂ ਜਿਹੜੀ ਮੇਨ ਪ੍ਰੋਬਲਮ ਆ ਜਾਂ ਆਮ ਤੌਰ ਤੇ ਹੁੰਦੀ ਹੈ, ਉਹ ਪਸ਼ੂਆਂ ਨੂੰ ਹਾਈਪੋਥਰਮੀਆ ਹੋ ਸਕਦਾ ਹੈ। ਹਾਈਪੋਥਰਮੀਆ ਤੋਂ ਭਾਵ ਕਿ ਸਰੀਰ ਦਾ ਟੈਂਪਰੇਚਰ ਘਟ ਜਾਣਾ। ਜੇਕਰ ਪਸ਼ੂ ਨੂੰ ਕਬਜ਼ ਦੀ ਸਮੱਸਿਆ ਹੋ ਜਾਂਦੀ ਹੈ ਤਾਂ ਕਈ ਵਾਰ ਉਸ ਕੇਸ ਦੇ ਵਿੱਚ ਪਸ਼ੂ ਦੀ ਡੈਥ ਵੀ ਹੋ ਸਕਦੀ ਹੈ। ਸੋ ਇਸ ਤੋਂ ਬਚਣ ਦੇ ਲਈ ਆਪਾਂ ਨੂੰ ਸਰਦੀਆਂ ਦੀ ਰੁੱਤ ਵਿੱਚ ਕੋਸਾ ਪਾਣੀ ਪਾਣੀ ਪਸ਼ੂਆਂ ਨੂੰ ਦੇਣਾ ਚਾਹੀਦਾ ਹੈ, ਜਿਸ ਦਾ ਟੈਂਪਰੇਚਰ ਵੀਹ ਤੋਂ ਤੀਹ ਡਿਗਰੀ ਸੈਂਟੀਗ੍ਰੇਡ ਦੇ ਵਿਚਕਾਰ ਹੋਣਾ ਚਾਹੀਦਾ ਹੈ। ਆਪਾਂ ਪਸ਼ੂਆਂ ਨੂੰ ਇੱਕ ਦਿਨ ਦੇ ਵਿੱਚ ਚਾਰ ਵਾਰੀ ਪਾਣੀ ਦੇ ਸਕਦੇ ਹਾਂ, ਸਵੇਰ, ਦੁਪਹਿਰੇ, ਸ਼ਾਮ ਨੂੰ ਅਤੇ ਰਾਤ ਨੂੰ। ਜਾਂ ਪਸ਼ੂ ਅੱਗੇ ਹਰ ਵਕਤ ਸਾਫ਼ ਪਾਣੀ ਹੋਣਾ ਚਾਹੀਦਾ ਹੈ, ਛੱਤ ਦੇ ਥੱਲੇ ਹੋਣੀ ਚਾਹੀਦੀ ਹੈ, ਉਸ ਵਿੱਚ ਪੱਤੇ ਨਹੀਂ ਹੋਣੇ ਚਾਹੀਦੇ, ਪਾਣੀ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਅਤੇ ਪਾਣੀ ਐਲਗੀ ਤੋਂ ਫ੍ਰੀ ਹੋਣਾ ਚਾਹੀਦਾ ਹੈ। ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਬੈਡਿੰਗ ਦੀ, ਕਿਉਂਕਿ ਆਮ ਤੌਰ ਤੇ ਪਸ਼ੂਆਂ ਨੂੰ ਸਰਦੀਆਂ ਵਿੱਚ ਫਰਸ਼ ਤੋਂ ਹੀ ਠੰਡ ਲੱਗਦੀ ਹੈ। ਸੋ ਫਰਸ਼ ਸੁੱਕਾ ਹੋਣਾ ਚਾਹੀਦਾ ਹੈ ਅਤੇ ਉਸ ਉੱਪਰ ਬੈਡਿੰਗ ਕੀਤੀ ਹੋਣੀ ਚਾਹੀਦੀ ਹੈ। ਬੈਡਿੰਗ ਆਪਾਂ ਪੈਡੀ ਸਟਰਾ ਯਾਨੀ ਕਿ ਪਰਾਲੀ ਦੀ ਕਰ ਸਕਦੇ ਹਾਂ ਅਤੇ ਜਿਹੜੇ ਪਸ਼ੂ ਸੂਣ ਦੇ ਨੇੜੇ ਹਨ ਜਾਂ ਛੋਟੇ ਬੱਚੇ ਹਨ, ਉਹਨਾਂ ਦਾ ਆਪਾਂ ਬੈਡਿੰਗ ਦਾ ਖਾਸ ਤੌਰ ਤੇ ਖਿਆਲ ਰੱਖਣਾ ਹੈ, ਕਿਉਂਕਿ ਛੋਟੇ ਬੱਚਿਆਂ ਨੂੰ ਨਮੋਨੀਆ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ। ਅਤੇ ਜਿਹੜਾ ਸ਼ੈੱਡ ਹੈ, ਸ਼ੈੱਡ ਨੂੰ ਆਪਾਂ ਚਾਰੇ ਪਾਸਿਓਂ ਕਵਰ ਨਹੀਂ ਕਰਨਾ ਹੈ।
ਆਪਾਂ ਸ਼ੈੱਡ ਨੂੰ ਨਾਰਥ ਅਤੇ ਸਾਊਥ ਦੀਆਂ ਡਾਇਰੈਕਸ਼ਨਾਂ ਤੋਂ ਕਵਰ ਕਰਨਾ ਹੈ, ਤਾਂ ਜੋ ਸਿੱਧੀ ਠੰਡੀ ਹਵਾ ਪਸ਼ੂਆਂ ਤੱਕ ਨਾ ਪਹੁੰਚੇ। ਜੇਕਰ ਆਪਾਂ ਸ਼ੈੱਡ ਨੂੰ ਚਾਰੇ ਪਾਸਿਓਂ ਕਵਰ ਕਰ ਦੇਵਾਂਗੇ ਤਾਂ ਉਸ ਵਿੱਚ ਮੀਥੇਨ ਅਤੇ ਅਮੋਨੀਆ ਗੈਸ ਇਕੱਠੀ ਹੋ ਸਕਦੀ ਹੈ, ਜੋ ਕਿ ਬਹੁਤ ਹੀ ਨੁਕਸਾਨਦਾਇਕ ਹੈ। ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ। ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਫੀਡ ਅਤੇ ਫੋਡਰ ਦੀ, ਜਾਣੀ ਕਿ ਖੁਰਾਕ ਅਤੇ ਹਰੇ ਚਾਰੇ ਦੀ। ਖੁਰਾਕ ਦੇ ਵਿੱਚ ਪਸ਼ੂਆਂ ਨੂੰ ਸਰਦੀਆਂ ਦੇ ਵਿੱਚ ਐਨਰਜੀ ਦੀ ਜ਼ਿਆਦਾ ਲੋੜ ਹੁੰਦੀ ਹੈ। ਇਸ ਲਈ ਆਪਾਂ ਫੀਡ ਦੇ ਵਿੱਚ ਪੰਜ ਤੋਂ ਦਸ ਪਰਸੈਂਟ ਜ਼ਿਆਦਾ ਕੰਸਨਟਰੇਟ ਐਡ ਕਰ ਸਕਦੇ ਹਾਂ, ਜਿਹਦੇ ਵਿੱਚ ਆਪਾਂ ਮੇਜ਼ ਅਤੇ ਬਾਰਲੇ ਐਡ ਕਰ ਸਕਦੇ ਹਾਂ। ਇਸ ਤੋਂ ਇਲਾਵਾ ਆਪਾਂ ਗੁੜ ਦਾ ਕਾੜ੍ਹਾ ਵੀ ਪਸ਼ੂਆਂ ਨੂੰ ਬਣਾ ਕੇ ਦੇ ਸਕਦੇ ਹਾਂ। ਇਸ ਦੇ ਨਾਲ ਨਾਲ ਕਿਸਾਨ ਵੀਰੋ, ਮਿਨਰਲ ਮਿਕਸਚਰ, ਜਿਹਨੂੰ ਆਪਾਂ ਧਾਤਾਂ ਦਾ ਚੂਰਾ ਕਹਿ ਦਿੰਦੇ ਹਾਂ, ਉਹ ਵੀ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਆਪਾਂ ਭਰਪੂਰ ਮਾਤਰਾ 'ਚ ਮਿਨਰਲ ਮਿਕਸਚਰ ਪਸ਼ੂ ਨੂੰ ਦੇ ਰਹੇ ਹਾਂ ਤਾਂ ਉਸ ਦਾ ਇਮਿਊਨ ਸਿਸਟਮ ਸਟਰੋਂਗ ਰਹੇਗਾ ਅਤੇ ਪਸ਼ੂ ਬਿਮਾਰੀਆਂ ਤੋਂ ਬਚਿਆ ਰਹੇਗਾ। ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਹਰੇ ਚਾਰੇ ਬਾਰੇ। ਸਰਦੀਆਂ ਦੇ ਮੌਸਮ ਵਿੱਚ ਜੋ ਮੇਨ ਫੋਡਰ ਹੈ ਉਹ ਹੈ ਬਰਸੀਮ ਅਤੇ ਲੂਸਰਨ। ਇਹਨਾਂ ਵਿੱਚ ਪ੍ਰੋਟੀਨ ਕੰਟੈਂਟ ਬਹੁਤ ਜ਼ਿਆਦਾ ਹੁੰਦਾ ਹੈ। ਕੈਲਸ਼ੀਅਮ, ਮੈਗਨੀਸ਼ੀਅਮ ਤੇ ਫਾਸਫੋਰਸ ਵੀ ਇਹਨਾਂ ਵਿੱਚ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਪਰ ਕਈ ਵਾਰੀ ਕੀ ਹੁੰਦਾ ਹੈ ਕਿ ਜਦੋਂ ਕਈ ਕਿਸਾਨ ਵੀਰ ਬਰਸੀਮ ਦੀ ਸੋਇੰਗ ਲੇਟ ਕਰਦੇ ਹਨ ਤਾਂ ਇੱਕ ਦਸੰਬਰ ਤੋਂ ਵੀਹ ਦਸੰਬਰ ਦੇ ਵਿੱਚ ਜਦੋਂ ਇਹਨਾਂ ਦੀ ਗਰੋਥ ਪ੍ਰੋਪਰ ਨਹੀਂ ਹੁੰਦੀ ਤਾਂ ਕਈ ਕਿਸਾਨ ਵੀਰ ਖੇਤ ਦੇ ਵਿੱਚ ਜ਼ਿਆਦਾ ਯੂਰੀਆ ਪਾ ਦਿੰਦੇ ਹਨ। ਉਸ ਦੇ ਨਾਲ ਪਸ਼ੂਆਂ ਦੇ ਵਿੱਚ ਨਾਈਟ੍ਰੇਟ ਟੌਕਸਿਸਿਟੀ ਹੋਣ ਦਾ ਡਰ ਰਹਿੰਦਾ ਹੈ। ਕਈ ਵਾਰੀ ਬਰਸੀਮ ਦੇ ਵਿੱਚ ਕਾਸ਼ਨੀ, ਚਕੋਰੀ ਇਹ ਵੀਡ ਹੋ ਜਾਂਦੇ ਹਨ ਤੇ ਕਈ ਕਿਸਾਨ ਵੀਰ ਇਹਨਾਂ ਨੂੰ ਬਰਸੀਮ ਦੇ ਨਾਲ ਪਸ਼ੂਆਂ ਨੂੰ ਪਾ ਦਿੰਦੇ ਹਨ। ਉਸ ਨਾਲ ਵੀ ਨਾਈਟ੍ਰੇਟ ਟੌਕਸਿਸਿਟੀ ਹੋਣ ਦਾ ਡਰ ਰਹਿੰਦਾ ਹੈ। ਕਈ ਵਾਰੀ ਬਰਸੀਮ ਦੇ ਵਿੱਚ ਵੱਟਾਂ ਤੇ ਅਮਰੈਂਥਸ ਅਤੇ ਚੀਨੋਪੋਡੀਅਮ, ਬਾਥੂ ਅਤੇ ਚਲਾਈ ਹੋ ਜਾਂਦੀ ਹੈ ਤੇ ਕਿਸਾਨ ਵੀਰ ਇਸ ਨੂੰ ਹੀ ਬਰਸੀਮ ਦੇ ਨਾਲ ਵੱਢ ਕੇ ਪਸ਼ੂਆਂ ਨੂੰ ਪਾ ਦਿੰਦੇ ਹਨ, ਜਿਸ ਨਾਲ ਵੀ ਨਾਈਟ੍ਰੇਟ ਟੌਕਸਿਸਿਟੀ ਹੋਣ ਦਾ ਡਰ ਬਣਿਆ ਰਹਿੰਦਾ ਹੈ। ਜੇਕਰ ਬਰਸੀਮ ਦੇ ਉੱਪਰ ਇੱਕ ਫੰਗਸ ਜਿਸ ਦਾ ਨਾਮ ਹੈ ਰਾਈਜ਼ੋਕਟੋਨੀਆ, ਉਸ ਦਾ ਅਟੈਕ ਹੋ ਜਾਵੇ ਤਾਂ ਉਸ ਵਿੱਚ ਇੱਕ ਐਲਕਲੋਇਡ ਪਾਇਆ ਜਾਂਦਾ ਹੈ, ਜਿਸ ਨਾਲ ਪਸ਼ੂ ਲਾਲਾਂ ਸਿੱਟਦਾ ਹੈ ਅਤੇ ਝੱਗ ਸਿੱਟਦਾ ਰਹਿੰਦਾ ਹੈ।
ਇਸ ਦੇ ਨਾਲ ਨਾਲ ਬਰਸੀਮ ਦੇ ਵਿੱਚ ਕਈ ਵਾਰੀ ਪਾਣੀ ਜ਼ਿਆਦਾ ਖੜ੍ਹ ਜਾਂਦਾ ਹੈ, ਉਸ ਦੇ ਨਾਲ ਸੋਇਲ ਵਿੱਚ ਫਾਸਫੋਰਸ ਦੀ ਘਾਟ ਹੋ ਜਾਂਦੀ ਹੈ, ਜਿਸ ਨਾਲ ਪਸ਼ੂ ਪਿੱਛਾ ਦਿਖਾਉਂਦਾ ਰਹਿੰਦਾ ਹੈ ਜਾਂ ਜਿਸ ਨੂੰ ਆਪਾਂ ਕਹਿੰਦੇ ਹਾਂ ਭਾਰ ਦਿਖਾਉਣ ਲੱਗ ਜਾਂਦਾ ਹੈ। ਤੇ ਜਿਹੜੇ ਗੱਭਣ ਪਸ਼ੂ ਹਨ, ਉਹ ਵੀ ਧਾਰਾਂ ਦਿਖਾ ਸਕਦੇ ਹਨ। ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਕਿ ਇਹ ਸਾਰੀ ਵੀਡੀਓ ਦਾ ਨਿਚੋੜ ਕੀ ਹੈ ਜਾਂ ਸਰਦੀਆਂ ਦੇ ਵਿੱਚ ਰੋਜ਼ਾਨਾ ਰੁਟੀਨ ਕੀ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਰੂਰੀ ਹੈ ਪਸ਼ੂਆਂ ਨੂੰ ਕੋਸਾ ਪਾਣੀ ਦੇਣਾ ਹੈ, ਪਸ਼ੂਆਂ ਨੂੰ ਸਿੱਧੀ ਠੰਡੀ ਹਵਾ ਤੋਂ ਬਚਾਉਣਾ ਹੈ, ਪਸ਼ੂਆਂ ਥੱਲੇ ਪ੍ਰੋਪਰ ਬੈਡਿੰਗ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਬਰਸੀਮ ਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਯੂਰੀਆ ਨਹੀਂ ਪਾਉਣੀ ਹੈ। ਜਦੋਂ ਧੁੱਪ ਨਿਕਲਦੀ ਹੈ ਤਾਂ ਪਸ਼ੂਆਂ ਨੂੰ ਇੱਕ ਤੋਂ ਦੋ ਘੰਟੇ ਲਈ ਧੁੱਪੇ ਲੈ ਕੇ ਆਉਣਾ ਹੈ। ਇਹਨਾਂ ਗੱਲਾਂ ਦਾ ਕਿਸਾਨ ਵੀਰੋ ਖਾਸ ਧਿਆਨ ਰੱਖਣਾ ਹੈ। ਜੇਕਰ ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹਾਂ ਤਾਂ ਆਪਣੇ ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ ਅਤੇ ਨਾਲ ਨਾਲ ਦੁੱਧ ਦੀ ਪੈਦਾਵਾਰ ਵੀ ਜੋ ਕਿ ਦਸ ਤੋਂ ਪੰਦਰਾਂ ਪਰਸੈਂਟ ਵਧਾ ਸਕਦੇ ਹਾਂ। ਇਸ ਤੋਂ ਬਾਅਦ ਕੋਈ ਵਧੀਆ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।